ਭਾਈ ਨਾਲ ਲੜ ਕੇ ਜ਼ਮੀਨ ਪਿੱਛੇ ਨੌਜਵਾਨ ਗੁੱਸੇ 'ਚ ਆ ਕੇ ਸਪਰੇਅ ਪੀ ਗਿਆ। ਆਪਾਂ ਖੜੇ ਆਂ ਪਿੰਡ ਅਮਰਗੜ੍ਹ ਤੇ ਚੈੱਕ ਕਰ ਸਕਦੇ ਹੋ ਨੌਜਵਾਨ ਦੇ ਹਾਲਾਤ ਨੇ ਜਿਹੜੇ, ਥੱਲੇ ਰੇਹ ਦਾ ਥੈਲਾ ਪਿਆ ਹੈ ਤੇ ਜਿਹੜੇ ਹਾਲਾਤ ਨੇ ਬਾਹਲੇ ਭਿਆਨਕ ਨੇ, ਲਵੇ ਸੀਸੀਆਂ ਪਈਆਂ ਸਪਰੇਅ ਦੀਆਂ। ਹੈਲੋ, ਓ ਬਾਈ, ਹੈਲੋ, ਹੈਲੋ। ਦੇਖ ਸਕਦੇ ਹੋ ਸੱਜਣੋ, ਗੁੱਸਾ ਹੁੰਦਾ ਜਿਹੜਾ 2 ਮਿੰਟਾਂ ਦਾ ਗੁੱਸਾ ਹੁੰਦਾ ਹੈ, ਨੁਕਸਾਨ ਵੱਡਾ ਕਰਾ ਦਿੰਦਾ ਹੈ। ਖੜੇ ਹਾਂ ਆਪਾਂ ਪਿੰਡ ਅਮਰਗੜ੍ਹ ਦੀ ਖਬਰ ਹੈ ਇਹ, ਤੇ ਨੌਜਵਾਨ ਆਪਦੇ ਸਕੇ ਭਾਈ ਨਾਲ, ਜਿਹੜੇ ਮੁੰਡੇ ਬੈਠੇ ਉਹਨਾਂ ਤੋਂ ਸੁਣਨ ਨੂੰ ਮਿਲਿਆ ਹੈ ਵੀ ਸਕੇ ਭਾਈ ਨਾਲ ਲੜ ਕੇ ਸਪਰੇਅ ਪੀਤੀ ਹੈ ਮੁੰਡੇ ਨੇ, ਹਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਆਪਣਾ ਭਰਾਵਾਂ ਦੇ ਵਿੱਚ ਪਿਆਰ ਹੁੰਦਾ ਹੈ, ਫਿਰ ਜ਼ਮੀਨਾਂ ਕਰਕੇ ਉਹ ਪਿਆਰ ਬੈਰ ਬਣ ਜਾਂਦਾ ਹੈ। ਤੇ ਸੱਜਣੋ, ਇੱਕ 2 ਮਿੰਟਾਂ ਦਾ ਗੁੱਸਾ, 2 ਮਿੰਟਾਂ ਦਾ ਬੈਰ, ਹੁਣ ਇਹ ਨਹੀਂ ਪਤਾ ਇਹਦੀ ਜ਼ਿੰਦਗੀ ਨੂੰ ਕਿੱਥੇ ਲੈ ਜੂ, ਹੁਣ ਠੀਕ ਹੋਊ ਜਾਂ ਨਾ, ਉਹ ਰੱਬ ਜਾਣਦਾ ਹੈ। ਖੜੇ ਆ ਪਿੰਡ ਅਮਰਗੜ੍ਹ ਦੀ ਖਬਰ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਪਰੇਅ ਪੀਣ ਕਰਕੇ ਕੋਈ ਬੰਦਾ ਲਵੇ ਨਹੀਂ ਲੱਗ ਰਿਹਾ ਇਹਦੇ, ਤੇ ਉਹ ਬੈਠੇ ਨੇ ਨੌਜਵਾਨ, ਉਹਨਾਂ ਵੱਲੋਂ ਸੁਣਨ ਨੂੰ ਮਿਲਿਆ ਹੈ। ਤੇ ਹਨਾ, ਤੇ ਪਿੰਡ ਖੜੇ ਆ ਆਪਾਂ ਅਮਰਗੜ੍ਹ। ਤੇ ਇਹ ਖਬਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜ਼ਮੀਨਾਂ ਦਾ ਲਾਲਚ ਹੈ ਜਿਹੜਾ, ਜ਼ਮੀਨ ਪੈਸੇ ਦਾ ਮੋਹ ਅੱਜ ਕੱਲ੍ਹ ਪੰਜਾਬ ਦੇ ਵਿੱਚ ਸਭ ਤੋਂ ਵੱਧ ਫੈਲ ਰਿਹਾ ਹੈ। ਤੇ ਇਹ ਮੋਹ ਹੈ ਜਿਹੜਾ, ਮੋਹ ਬਹੁਤ ਵੱਡੇ ਕਾਰੇ ਕਰਾ ਦਿੰਦਾ ਹੈ। ਤੇ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਸਪਰੇਅ ਦੀ ਸੀਸੀ ਲਵੇ ਪਈ ਹੈ ਤੇ ਨੌਜਵਾਨ ਆਪਦੇ ਹੀ ਕੋਠੇ 'ਚ, ਜਿਵੇਂ ਆਹ ਲਵੇ ਕਰੰਟ ਵੀ ਲੱਗ ਸਕਦਾ ਸੀ, ਤੇ ਆਪਦੇ ਕੋਠੇ ਵਿੱਚ ਪਿਆ ਹੈ ਤੇ ਕੋਠੇ 'ਚ ਡਿੱਗਿਆ ਪਿਆ ਹੈ। ਜਦੋਂ ਮਾੜੇ ਹਾਲਾਤਾਂ ਕਰਕੇ ਕੋਈ ਲਵੇ ਵੀ ਨਹੀਂ ਲੱਗਦਾ, ਕਿਸੇ ਨੇ ਨਹੀਂ ਪੁੱਛਿਆ ਸੀ, ਲੰਘੇ ਜਾਂਦੇ ਸੀ, ਮਹਾਂ ਚੱਲ ਬਾਈ ਦਾ ਹਾਲ ਚਾਲ ਪੁੱਛ ਲਈਏ। ਤੇ ਓ ਬਾਈ, ਹੈਲੋ, ਹੈਲੋ, ਮੂੰਹ ਚੋਂ ਝੱਗ ਵੀ ਨਿਕਲਦੀ ਨਜ਼ਰ ਆ ਰਹੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਡਾ ਪੇਜ ਕੋਈ ਐਵੇਂ ਦਾ ਪੇਜ ਨਹੀਂ, ਸਾਡਾ ਪੇਜ ਹੈ ਨਾ ਜਿਹੜਾ, ਉਹ ਇਹੋ ਜਿਹੀਆਂ ਖਬਰਾਂ ਲੈ ਕੇ ਆਉਂਦਾ ਜਿਹੜੀ ਲੋਕਾਂ ਦੇ ਦਿਲਾਂ ਤੱਕ ਪਹੁੰਚ ਸਕੇ। ਪਰ ਸਾਡੇ ਵਰਗਾ ਜਿਹੜਾ ਜ਼ਮੀਰਾਂ ਵਾਲੇ ਆ, ਜਾਗਦੀਆਂ ਜ਼ਮੀਰਾਂ ਵਾਲੇ ਆ, ਸਾਡੇ ਵਰਗਾ ਇਹਨਾਂ ਨੌਜਵਾਨਾਂ ਨੂੰ ਦੇਖ ਕੇ ਖੜਦਾ ਜਿਹਦੇ ਕੋਈ ਚਿੱਟੇ ਵਾਲਾ ਪਿਆ ਹੁੰਦਾ ਹੈ ਜਾਂ ਕੋਈ ਕਿਵੇਂ ਵੀ ਪਿਆ ਹੁੰਦਾ ਹੈ। ਪਰ ਅੱਜ ਦੇ ਜਿਹੜੇ ਹਾਲਾਤ ਨੇ ਪੰਜਾਬ ਦੇ, ਉਹ ਹਾਲਾਤ ਇਹ ਨੇ ਵੀ ਜਾਂ ਤਾਂ ਕੋਈ ਚਿੱਟਾ ਲਾ ਕੇ ਪਿਆ ਹੁੰਦਾ ਹੈ, ਜਾਂ ਕੋਈ ਹੋਰ ਸਮਾਨ ਖਾ ਕੇ ਪਿਆ ਹੁੰਦਾ ਨਸ਼ਾ ਕਰਕੇ, ਜਾਂ ਕੋਈ ਤਾਰਾਂ ਚੋਰੀ ਵੱਢਦਾ ਫੜ ਲੈਂਦੇ ਆ, ਜਾਂ ਫਿਰ ਹੁਣ ਅੱਜ ਦੀ ਖਬਰ ਹੈ ਜਿਹੜੀ ਸਕੇ ਭਰਾ ਨਾਲ ਜ਼ਮੀਨ ਪਿੱਛੇ ਲੜ ਕੇ ਆਪਦੇ ਕੋਠੇ ਦੇ ਵਿੱਚ ਹੀ ਮੁੰਡਾ ਜਿਹੜਾ ਸਪਰੇਅ ਪੀ ਕੇ ਪਿਆ ਹੈ। ਹੁਣ ਇਹਦੇ ਹਾਲਾਤ ਨੇ ਜਿਹੜੇ, ਮੁੰਡਾ ਉੱਠ ਨਹੀਂ ਰਿਹਾ, ਹੋਸ਼ ਨਹੀਂ ਆ ਰਿਹਾ। ਮੁੰਡੇ ਨੂੰ ਪਾਣੀ ਪਿਲਾ ਕੇ ਦੇਖਦੇ ਆ ਤੇ ਮੁੰਡੇ ਨੂੰ ਜਮਾ ਹੋਸ਼ ਨਹੀਂ ਆ ਰਿਹਾ। ਤੇ ਜਿਹੜੀ ਇਹ ਖਬਰ ਨੂੰ ਵੱਧ ਤੋਂ ਵੱਧ ਫੈਲਾ ਦਿਓ, ਜਿਹੜਾ ਪਤਾ ਲੱਗ ਜੇ, ਜਿਹੜਾ ਕੋਈ ਭਰਾ ਆਪਸ ਵਿੱਚ ਲੜਦੇ ਆ ਜਾਂ ਆਪਸ ਵਿੱਚ ਕੋਈ ਘਰ ਦੇ ਵਿੱਚ ਜ਼ਮੀਨ ਕਰਕੇ ਲੜਾਈ ਝਗੜਾ ਰਹਿੰਦਾ, ਤਾਂ ਉਹਨੂੰ ਪਤਾ ਲੱਗ ਜੇ ਵੀ ਬਾਈ ਲੜਿਆ ਨਾ ਕਰੋ, ਆਹ ਹਾਲਾਤ ਆ ਜਾਂਦੇ ਐ। ਤੇ ਚੈੱਕ ਕਰ ਸਕਦੇ ਹੋ। ਉਹ ਬਾਈ, ਇਹਨੂੰ ਮੈਨੂੰ ਲੱਗਦਾ ਬਾਈ PGI ਲੈ ਕੇ ਜਾਣਾ ਪਊ। ਹੈਲੋ, ਓ ਵੀਰੇ, ਉਹ ਬਾਈ, ਮੁੰਡਾ ਥੋੜਾ ਜਿਹਾ ਹੋਸ਼ 'ਚ ਹੈ ਤੇ ਕੋਈ ਗੱਲ ਨਹੀਂ, ਕਿਉਂਕਿ ਸਾਹ ਚੱਲਦੇ ਐ ਤੇ ਵੱਡੀ ਗੱਲਬਾਤ ਇਹੀ ਹੈ ਵੀ ਸਾਹ ਚੱਲਣੇ ਜ਼ਰੂਰੀ ਹੈ। ਜੇ ਸਾਹ ਖੜ ਗਏ ਬੰਦੇ ਦੇ ਫਿਰ ਕੁਛ ਨਹੀਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਖਬਰ ਜਿਹੜੀ ਪਿੰਡ ਅਮਰਗੜ੍ਹ ਦੀ ਹੈ, ਸਕੇ ਭਰਾ ਨਾਲ ਲੜ ਕੇ ਜ਼ਮੀਨ ਪਿੱਛੇ, ਇੱਕ ਆਹ ਜ਼ਮੀਨ ਪਿੱਛੇ ਲੜ ਕੇ ਭਰਾ ਨੇ ਭਰਾ ਦਾ ਇੱਕ ਤਰ੍ਹਾਂ ਦਾ ਕਤਲ ਕਰਤਾ ਨਹੀਂ, ਪਰ ਅੱਜ ਭਰਾ ਨੇ ਕਤਲ ਨਹੀਂ ਕਰਿਆ, ਅੱਜ ਭਰਾ ਆਪਦੇ ਆਪ ਕਤਲ ਆਪਦਾ ਆਪ ਕਰ ਗਿਆ। ਕਿਉਂ ਕਰਿਆ? ਇੱਕ ਜ਼ਮੀਨ ਦੇ ਲਾਲਚ ਕਰਕੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਇੰਨੀ ਕੁ ਕਿ ਲੋਕਾਂ ਤੱਕ ਪਹੁੰਚ ਜੇ, ਜਿਹੜੇ ਆਪਸ ਵਿੱਚ ਲੜਦੇ ਆ ਜ਼ਮੀਨਾਂ ਪਿੱਛੇ ਜਾਂ ਪੈਸੇ ਪਿੱਛੇ ਲੜਦੇ ਐ। ਜਿਹੜਾ ਲੜਾਈ ਦਾ ਗੁੱਸਾ, 2 ਮਿੰਟਾਂ ਦਾ ਗੁੱਸਾ ਜ਼ਿੰਦਗੀ ਖਤਮ ਕਰ ਦਿੰਦਾ ਹੈ, ਪਰ ਹਲੇ ਤੱਕ ਬਾਈ ਦੇ ਸਾਹ ਜਿਹੜੇ ਚੱਲ ਰਹੇ ਐ। ਕੋਈ ਗੱਲ ਨਹੀਂ, ਵੀਡੀਓ ਨੂੰ ਸ਼ੇਅਰ ਇੰਨੀ ਕੁ ਕਰ ਦਿਓ, ਤੁਹਾਡਾ ਆਪਣਾ ਪੱਤਰਕਾਰ। ਤੇ ਆਹ ਦੇਖ ਸਕਦੇ ਹੋ ਲਵੇ ਸਪਰੇਅ ਦੀਆਂ ਸੀਸੀਆਂ ਪਈਆਂ ਐ, ਤੰਗਲੀ ਵਗੈਰਾ ਪਈ ਹੈ। ਤੇ ਜੇ ਇੱਧਰ ਦੇਖ ਸਕਦੇ ਹੋ ਤੁਸੀਂ, ਬਾਈ ਚਾਂਸ ਚਲੋ ਹੁਣ ਇਹਨੇ ਸਪਰੇਅ ਪੀਤੀ, ਇਹਨੂੰ ਲੈ ਕੇ ਵੀ ਜਾਂਦੇ ਹਾਂ ਅਸੀਂ, ਹਸਪੀਟਲ ਲੈ ਕੇ ਜਾਂਦੇ ਹਾਂ। ਸਕਦੇ ਹੋ ਇਹ ਹਾਲਾਤ ਜਿਹੜੇ ਪੰਜਾਬ ਦੇ ਬਣ ਚੁੱਕੇ ਨੇਗੇ। ਸਕੇ ਭਰਾ ਜਿਹੜਾ ਆਪਦੇ ਭਰਾ ਨਾਲ ਲੜ ਕੇ ਅੱਕ ਕੇ, ਦੇਖ ਸਕਦੇ ਹੋ, ਸਕੇ ਭਰਾ ਆਪਦੇ ਭਰਾ ਤੋਂ ਅੱਕ ਕੇ ਸਪਰੇਅ ਪੀ ਕੇ ਜਿਹੜਾ ਆਪਦੇ ਮੋਟਰ ਤੇ ਕੋਠੇ ਦੇ ਵਿੱਚ ਪਿਆ ਹੈ। ਅਗਲਾ ਕਹਿੰਦਾ ਪਤਾ ਨਹੀਂ ਘਰੇ ਵੀਡੀਓ ਬਣਾ ਰਹੇ ਆ। ਆਹ ਦੇਖ ਸਕਦੇ ਹੋ ਸੱਜਣੋ, ਪੰਜਾਬ ਦੇ ਹਾਲਾਤ ਨੇ ਜਿਹੜੇ। ਇਹ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਰਗਾਂ ਰਗਾਂ 'ਚ ਪਹੁੰਚ ਜੇ ਵੀਡੀਓ, ਇਹ ਉਹਨਾਂ ਦੇ ਭਰਾ ਤੱਕ ਪਹੁੰਚ ਜੇ ਜਿਹੜੇ ਭਰਾ ਲੜਦੇ ਐ। ਭਾਈ ਲੜਿਆ ਨਾ ਕਰੋ, ਲੜਾਈ 2 ਮਿੰਟਾਂ ਦੀ ਹੁੰਦੀ ਹੈ ਪਰ ਨੁਕਸਾਨ ਵੱਡਾ ਹੋ ਜਾਂਦਾ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਬੰਦੇ ਨੂੰ ਮੈਂ ਹਸਪੀਟਲ ਲੈ ਕੇ ਜਾਣਾ ਤੇ ਚੈੱਕ ਕਰ ਲਿਓ। ਕੋਈ ਖੜਦਾ ਨਹੀਂ, ਸਾਡੀ ਜ਼ਮੀਰ ਜਾਗਦੀ, ਅਸੀਂ ਤਾਂ ਖੜਦੇ ਹਾਂ। ਅਗਲਾ ਕਮੈਂਟ 'ਚ ਕਹਿਣਗੇ ਸੋਨੂੰ ਹੀ ਮਿਲਦੇ ਇਹੋ ਜਿਹੇ ਬੰਦੇ, ਸਾਨੂੰ ਹੀ ਮਿਲਦੇ ਐ। ਦੂਜੀ ਗੱਲ, ਅਗਲਾ ਸਾਡਾ ਦੇਖਣਾ ਵੀਡੀਓ ਨਾ ਦੇਖੋ, ਜਿਹਨੇ ਰਿਸ਼ਤਾ ਕਰਨਾ ਜੀਜੇ ਨੂੰ ਨੰਬਰ ਪਾਇਆ ਹੋਇਆ, ਸਿੱਧਾ ਕਰ ਦਿਓ, ਪਰ ਫੇਸਬੁੱਕ ਤੇ ਬਦਮਾਸ਼ ਨਾ ਬਣਿਆ ਕਰੋ, ਠੀਕ ਹੈ? ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਰਾ। ਤੇ ਇਹ ਬੰਦੇ ਨੂੰ ਹਸਪੀਟਲ ਲੈ ਗਏ ਨਾ, ਉਹ ਮੋਟਰਸਾਈਕਲ ਖੜਾ ਸਾਡਾ, ਤੇ ਹਸਪੀਟਲ ਲੈ ਕੇ ਜਾਂਦੇ ਜੀ। ਧੰਨਵਾਦ ਸੰਗਤ ਜੀ।